ਪੁਲਿਸ ਦੀ ਵਰਕਿੰਗ ਦਾ ਸਵਾਲ ਹੈ, ਪੁਲਿਸ ਦੇ ਵਿੱਚ ਜਿਹੜਾ ਥੱਲੜੇ ਲੈਵਲ ਤੇ ਖੁਦ ਜਿਹੜੇ ਆ ਪੁਲਿਸ ਮੁਲਾਜ਼ਮ ਜਿਹੜੇ ਉਹ ਕਾਫੀ ਨਸ਼ਾ ਕਰਨ ਲੱਗ ਪਏ ਆ, ਔਰ ਉਹਦੇ ਤੇ ਵੀ ਉਹਨਾਂ ਦੇ ਡੋਪ ਟੈਸਟ ਕਰਾ ਕੇ ਵੀ, ਕਿਉਂਕਿ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਊਗੀ ਤਾਂ ਮੈਨੂੰ ਲੱਗਦਾ ਕਿ ਉਹਦਾ ਸਾਡੇ ਸਮਾਜ ਦੇ ਉੱਤੇ ਬਹੁਤ ਮਾੜਾ ਅਸਰ ਹੋਊਗਾ, ਬਹੁਤ ਮਾੜੇ ਜਿਹੜੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਸਾਹਮਣੇ ਸਿੱਟੇ ਆਉਣਗੇ।
ਉਹ ਕਹਿੰਦੇ ਨੇ ਕਿ ਖੇਤੀ ਕਰਨ ਨਾਲ ਨਸ਼ਾ ਘਟ ਜੂਗਾ, ਰਵਾਇਤੀ ਨਸ਼ਿਆਂ ਦੇ ਨਾਲ ਜਿਹੜੇ ਬਾਕੀ ਨਸ਼ੇ ਹੈਗੇ ਆ।
ਦੇਖੋ, ਬਹੁਤ ਐਕਸਪਰਟਸ ਇਹਦੇ ਤੇ ਆਪਣੀ ਰਾਏ ਰੱਖਦੇ ਆ ਵੀ ਜਿਹੜੀ ਫੀਮ ਦੀ ਖੇਤੀ ਆ, ਪਰ ਉਹਨੂੰ ਲਿਮਿਟ ਦੇ ਵਿੱਚ, ਕਿਉਂਕਿ ਸਾਡੇ ਅਸਲੀ ਗੱਲ ਹੈ ਸਿਸਟਮ ਕਲੈਪਸ ਹੋ ਗਿਆ। ਸਿਸਟਮ ਕਲੈਪਸ ਹੋਣ ਦੀ ਵਜ੍ਹਾ ਕਰਕੇ, ਕਿਉਂਕਿ ਅਸਲੀ ਗੱਲ ਹੈ ਅੰਦਰ ਜਿਹੜੀਆਂ ਗੱਲਾਂ ਹੁੰਦੀਆਂ, ਮੈਂ ਤਾਂ ਇਸ ਗੱਲ ਤੇ ਹੈਰਾਨ ਆ। ਅੱਜ ਵੀ ਇੱਕ ਬਹੁਤ ਵਧੀਆ ਇਸ਼ੂ ਜਿਹੜਾ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਹੋਣੀਂ ਲੈ ਕੇ ਆਂਦਾ, ਲੇਕਿਨ ਜਿਹੜੀ ਹਿਊਮਨ ਪੋਲਿਊਸ਼ਨ ਹੋਈ ਆ ਸਾਡੀ ਸੁਸਾਇਟੀ।